ਤਰੀਕ ਵੀਡੀਓ ਵਾਇਰਲ ਹੋਣੀ ਜਿਹਦੇ ਵਿੱਚ ਮੁਕਾ ਚਿੱਕਾ ਮੰਗਦਾ ਜਾ ਰਿਹਾ ਉਸ ਤੋਂ ਬਾਅਦ ਪੂਰੇ ਹਫਤੇ ਵੀ ਖੜਿਆ ਉਹ ਕਿਹਦੇ ਸਾਰਾ ਮਾਮਲਾ ਆਮਨਦੂਬ ਐਸਐਸਪੀ ਸਾਹਿਬ ਜੋ ਪਟਿਆਲਾ ਜੀ ਦੇ ਦਸ਼ਨ ਲਵਦੇਸ ਜਿਹੜੀ ਸਾਡੀ ਟਰੈਪ ਪੁਲਿਸ ਆ ਉਹ ਪੂਰੀ ਤਨਦੇਹੀ ਨਾਲ ਡਿਊਟੀ ਨਿਭਾ ਰਹੀ ਆ ਜੇ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਔਰ ਉਸ ਨੂੰ ਜਿਹੜਾ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਤੁਸੀਂ ਪਹਿਲਾਂ ਵੀ ਦੇਖਿਆ ਜੇ ਕੋਈ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਵੀਡੀਓ ਆ ਜੇ ਜਿਹੜਾ ਕਿ ਕੋਈ ਗਾਣੇ गा ਰਿਹਾ ਜਾਂ ਬਲੈਕ ਸ਼ੀਸ਼ੇ ਉਹ ਆਪਣੇ 컬러 ਕਰਕੇ ਚੱਲ ਰਿਹਾ ਔਰ ਜੜੀਆਂ ਲਗਾ ਕੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ ਉਹਦਾ ਚਲਾਨ ਕਟਿਆ ਜਾਂਦਾ ਇਸੇ ਦੌਰਾਨ ਜਿਹੜਾ ਇਹ ਇਹ ਲੜਕਾ ਜਿਹੜਾ ਉਹ ਇਸ ਤਰ੍ਹਾਂ ਦੀ ਹੁਲੜਵਾਜੀ ਕਰ ਰਿਹਾ ਸੀ ਸੋ ਮੈਂ ਅਪੀਲ ਕਰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਪੂਰੇ ਜ਼ਿਲ੍ਹੇ ਪਰਦੇ ਵਿੱਚ ਜਿਹੜਾ ਵੀ ਕੋਈ ਮੋਟਰਸਾਈਕਲ ਕਾਰ ਜਿਹੜਾ ਪ੍ਰੋਪਰ ਨੰਬਰ ਨਾ ਲੱਗਿਆ ਹੋਇਆ ਛੋਟੇ ਅੱਖਰਾਂ 'ਚ ਹੋਇਆ ਜਾਂ ਵਿਦਆਉਟ ਨੰਬਰ ਹੋਇਆ ਉਸ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਜੇ ਕੋਈ ਵਿਅਕਤੀ ਕਹੇ ਮੈਨੂੰ ਪਤਾ ਨਹੀਂ ਸੀ ਸੋ ਆਪ ਜੀ ਦੇ ਚੈਨਲ ਆਧੇਮ ਰਾਈ ਮੈਂ ਅਪੀਲ ਕਰਦਾ ਵੀ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਕਿਉਂਕਿ ਜਿਹੜੇ ਮਾੜੇ ਅੰਸਰ ਆ ਉਹ ਨੰਬਰ ਪਲੇਟ ਤੋਂ ਬਿਨਾਂ ਰਾਤ ਨੂੰ ਇੱਧਰ ਉੱਧਰ ਨਿਕਲਦੇ ਆ ਜਿਹੜੇ ਕੋਈ ਹਰਕਤ ਕਰਦੇ ਅਸੀਂ ਉਹਨਾਂ ਨੂੰ ਕਾਬੂ ਕਰਦੇ ਆ ਅਸੀਂ ਇਹੋ ਜਿਹੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏ ਕਿਸ ਤਰ੍ਹਾਂ ਦਾ ਦੋਸ਼ਾਨ ਕੀਤਾ ਹੈ ਕਾਰਵਾਈ ਇਸ ਤਰ੍ਹਾਂ ਨਹੀਂ ਕੀਤੀ ਜਲੀਏ ਦੇਖੋ ਜੋ ਵੀ ਉਸ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਂਦੀ ਆ ਜੇ ਕੋਈ ਬੋਲਡ ਦੇ ਪਟਾਕੇ ਮਾਰ ਰਿਹਾ ਉਸ ਦਾ ਵੀ ਔਰ ਇੱਕ ਵਾਰਨਿੰਗ ਵੀ ਦਿੱਤੀ ਜਾਂਦੀ ਆ ਔਰ ਮੈਂ اپیل ਕਰਦਾ ਮੰਨ ਲਓ ਜੋ ਕਿ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਆ ਕਿ ਉਸ ਨੂੰ ਜੇਲ੍ਹ ਤੇ ਜੁਰਮਾਨਾ ਵੀ ਹੋ ਸਕਦਾ